ਰਾਗ ਸੋਰਠ ਬਾਰ ਮਹੱਲੇ ਚੌਥੇ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਸੋਰਠ ਸਦਾ ਸੁਹਾਵਣੀ ਜੇ ਸੱਚਾ ਮਨ ਹੋਈ, ਦੰਦੀ ਮੈਲ ਨ ਕਤ ਮਨ ਜੀਭੈ ਸੱਚਾ ਸੋਈ। ਸਸਰੈ ਪਈਐ ਪੈ ਵਸੀ ਸਤਿਗੁਰ ਸੇਵਨ ਸੰਗ। ਪਰ ਕਪੜ ਜੀ ਪਿਰ ਮਿਲੈ ਖੁਸ਼ੀ ਰਾਵੈ ਪਿਰ ਸੰਗ। ਸਦਾ ਸਿਗਾਰੀ ਨੋ ਮਨ ਕਦੀ ਨ ਮੈਲ ਪਤੰਗ। ਦੇਵਰ ਜੇਠ ਮੋਏ ਦੁਖ ਸੱਸੂ ਕਾ ਡਰ ਕਿਸ। ਜੇ ਪਿਰ ਪਾਵੈ ਨਾਨਕਾ ਕਰਮ ਮਣੀ ਸਭ ਸੱਚ। ਮਹੱਲਾ ਚੌਥਾ। ਸੋਰਠ ਤਾਮ ਸੁਹਾਵਣੀ ਜਾ ਹਰ ਨਾਮ ਟੰਡੋਲੇ। ਗੁਰ ਪੁਰਖ ਮਨਾਵੈ ਆਪਣਾ ਗੁਰਮਤੀ ਹਰ ਹਰ ਬੋਲੇ। ਹਰ ਪ੍ਰੇਮ ਕਸਾਈ ਦਿਨ ਰਾਤ ਹਰ ਰਤੀ ਹਰ ਰੰਗ ਚੋਲੇ। ਹਰ ਜੈਸਾ ਪੁਰਖ ਨਾ ਲਭਈ ਸਭ ਦੇਖਿਆ ਜਗਤ ਮੈਂ ਟੋਲੇ। ਗੁਰ ਸਤਿਗੁਰ ਨਾਮ ਦ੍ਰਿੜਾਇਆ ਮਨ ਅੰਤ ਨ ਕਾਹੂ ਡੋਲੇ। ਜਨ ਨਾਨਕ ਹਰ ਕਾ ਦਾਸ ਹੈ ਗੁਰ ਸਤਿਗੁਰ ਕੀ ਗੋਲ ਗੋਲੇ। ਪੌੜੀ। ਤੂੰ ਆਪੇ ਸਿਰਟ ਕਰਤਾ ਸਿਰਜਣਹਾਰਿਆ, ਤੁਧ ਆਪੇ ਖੇਲ ਰਚਾਈ ਤੁਧ ਆਪ ਸਵਾਰਿਆ। ਦਾਤਾ ਕਰਤਾ ਆਪ ਆਪ ਭੋਗਣ ਹਾਰਿਆ। ਸਭ ਤੇਰਾ ਸ਼ਬਦ ਵਰਤੈ ਓ ਪਾਵਨ ਹਾਰਿਆ। ਹੋ ਗੁਰਮੁਖ ਸਦਾ ਸਲਾਹੀ ਗੁਰ ਕੋ ਵਾਰਿਆ।